ਲੈ ਮੇਰੀ ਭੈਣ। ਹੁਣ ਤਾਂ ਨਹੀਂ ਰੋਣਾ? ਅੱਥਰੂ ਫੇਰ ਤੇਰੇ ਆਉਂਦੇ ਸੀ ਮੇਰੇ ਵਾਂਗੂ।
ਜਦੋਂ ਘਰ ਕੋਈ ਨਾ ਹੋਵੇ, ਫਿਰ ਅੱਥਰੂ ਨਹੀਂ ਰੁਕਦੇ। ਵਿਚਾਰੇ ਦੇ ਪਾਪਾ ਬਿਮਾਰ ਹੋ ਗਏ, ਬੜੇ ਪੈਸੇ ਲੱਗੇ, ਬੇਟੀ ਦੇ ਬੜੇ ਲੱਖਾਂ ਨਾਲ ਪੈਸੇ ਲੱਗੇ ਸਾਡੇ। ਅਸੀਂ ਤੇ ਖਰੇ ਇੱਥੇ ਲਾ ਲਾ ਕੇ ਥੱਕ ਗਏ ਆਂ, ਹੁਣ ਲੱਥੇ ਆ ਜੀ।
ਕਰਾ ਲੇਂਗੀ FD?
ਹਾਂ, ਹਾਂ, ਕਰਾਵਾਂਗੇ।
ਬਿੱਲ ਵੀ ਤੇਰਾ ਤਰਾ ਦੂੰ 20,000।
ਠੀਕ ਹੈ ਜੀ।
ਹੋਰ ਕਿਸੇ ਚੀਜ਼ ਦੀ ਲੋੜ?
ਨਹੀਂ, ਹੋਰ ਨਹੀਂ, ਬਸ ਧੰਨਵਾਦ। ਮਜਬੂਰੀ ਬੜੀ ਵੱਡੀ ਆ, ਭਾਵੇਂ ਜਿੱਦਾਂ ਮਰਜ਼ੀ ਆ, ਟਾਈਮ ਪਾਸ ਸਾਡਾ ਬੜਾ ਔਖਾ ਹੋਇਆ।
ਬਿਲਕੁਲ ਸਹੀ ਆ, ਜਦੋਂ ਲੜਕੀਆਂ ਜਾਂਦੀਆਂ ਪੱਠੇ ਲੈਣ।
ਹਾਂਜੀ, ਪੱਠੇ ਵੀ ਮੇਰੀਆਂ ਬੇਟੀਆਂ ਪਾ ਪਾ ਕੇ ਡੰਗਰ ਰੱਖੇ।
ਧੱਕੇ ਮਾਰ ਰੇਹੜੀ ਤੇ ਲੱਦ ਕੇ ਪੱਠੇ ਲਿਆਉਂਦੇ, ਵੱਢ ਕੇ ਵਿਚਾਰੀਆਂ ਆਪ ਹੋ ਗਈਆਂ ਨੇ।
ਆਪ ਲਿਆਉਂਦੀਆਂ ਰਹੀਆਂ।
ਮੈਂ ਤੇਰੇ ਘਰ ਹੀ ਬੈਠਾ, ਹੋਰ ਤੇਰੀ ਕੀ ਮਦਦ ਕਰ ਸਕਦੇ ਆਂ? ਜੋ ਤੂੰ ਕਹੇ ਉਹ ਕਰ ਦਾਂਗੇ। ਸਮਾਨ ਚਾਹੀਦਾ ਕੋਈ, ਲੈ ਦਈਏ ਤੈਨੂੰ? ਲੱਖ ਰੁਪਈਏ ਦੀ FD ਕਰਾਵਾਂਗੇ ਤੈਨੂੰ।
ਬੋਲੇ ਸੋ ਨਿਹਾਲ।
ਠੀਕ, ਹੁਣ ਰੋਣੋਂ ਹਟ ਜਾਏਂਗੀ? ਬਿੱਲ ਵੀ ਤਾਰ ਦਿੰਨੇ, ਹੋਰ ਦੱਸ, ਹੋਰ ਸੋਚ ਲਾ।
ਨਹੀਂ, ਕੋਈ ਗੱਲ ਨਹੀਂ,
ਹੋਰ ਸੋਚ ਲਾ।
ਨਹੀਂ, ਕੋਈ ਗੱਲ ਨਹੀਂ।
ਦੋਸਤੋ, ਹਰੜ ਕਲਾਂ ਦੇ ਵਿੱਚ ਜਿੱਥੇ 120 ਬੋਰੀਆਂ ਡਾਇਆ ਤੇ ਬੀਜ ਦੀ ਸੇਵਾ ਨਿਭਾਈ ਗਈ ਆ, ਔਰ ਪਹਿਲਾਂ ਵੀ ਇੱਥੇ ਦੋ ਮਕਾਨਾਂ ਦੀ ਜਿਹੜੀ ਸੇਵਾ ਲਈ ਆ, ਦੋ ਇੱਥੇ ਇਸ ਪਿੰਡ ਦੇ ਵਿੱਚ ਸ਼ਾਦੀਆਂ ਸੀਗੀਆਂ ਜਿਨ੍ਹਾਂ ਨੂੰ ਇੰਤਜ਼ਾਮ ਕੀਤਾ ਸੀਗਾ ਸਮਾਨ ਦਾ ਤੇ ਰੋਟੀ ਦਾ। ਔਰ ਅੱਜ ਫੇਰ ਇਹ ਮੇਰੀ ਭੈਣ ਸਾਡੇ ਕੋਲ ਇੱਕ ਬੋਰੀ ਲੈਣ ਆਈ ਸੀ। ਕਿੰਨੀ ਮਿਲੀ ਤੈਨੂੰ?
ਦੋ ਬੋਰੀਆਂ ਮਿਲੀਆਂ।
ਮਿਲ ਗਈਆਂ ਨਾ ਦੋ? ਵੀ 2 ਕਿੱਲੇ ਪੈਲੀ ਸੀਗੀ ਔਰ ਦੋ ਬੀ ਤੇ ਡਾਇਆ ਲੈਣ ਆਈ ਸੀ ਤੇ ਅੱਖਾਂ ਇਹਦੀਆਂ ਝੰਜੂ ਸੀ ਤੇ ਮੈਂ ਪੁੱਛ ਲਿਆ ਵੀ ਕੀ ਕਰਦੀ ਆ, ਕੌਣ ਹੈ ਘਰੇ, ਤੇ ਇਹਨੇ ਮੈਨੂੰ ਦੱਸਿਆ ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਆ, ਤਿੰਨ ਬੇਟੀਆਂ ਵਾ, ਮੇਰੀ ਸੱਸ ਮੇਰੇ ਨਾਲ ਆ ਤੇ ਪੰਜੇ ਹੀ ਅਸੀਂ ਜਿਹੜੀਆਂ ਫੀਮੇਲ ਆ, ਔਰਤਾਂ ਹੀ ਇੱਕ ਘਰ ਦੇ ਵਿੱਚ ਰਹਿੰਦੀਆਂ। ਤੇ ਮੈਂ ਇਹਨੂੰ ਕਿਹਾ ਸੀ ਚਾਹ ਧਰ ਤੇ ਮੈਂ ਤੇਰੇ ਘਰੇ ਆਇਆ। ਔਰ ਇਹਦੇ ਘਰ ਅਸੀਂ ਆਏ ਆ। ਘਰ ਚਲੋ ਮਹਾਰਾਜ ਦੀ ਕਿਰਪਾ ਵਾ, ਘਰ ਇਹਦਾ ਠੀਕ ਠਾਕ ਬਣਿਆ ਵਾ। ਔਰ ਗੁਜ਼ਾਰਾ ਕਿੱਦਾਂ ਚੱਲਦਾ ਵੀ 2 ਕਿੱਲੇ ਪੈਲੀ ਆ, ਉਹ ਠੇਕੇ ਤੇ ਦਿੱਤੀ ਆ, 40-40 ਹਜ਼ਾਰ ਰੁਪਈਆ ਜਿਹੜਾ ਇੱਕ ਕਿੱਲੇ ਦਾ, 80,000 ਆਉਂਦਾ ਭੈਣੇ? 80,000 ਰੁਪਈਆ ਠੇਕਾ ਜਿਹੜਾ ਸਾਲ ਦਾ ਆਉਂਦਾ ਵਾ, ਸਾਲ ਦਾ ਠੇਕਾ। ਤੇ ਬੇਟੀ ਪਲੱਸ 2 ਕਰਕੇ ਪ੍ਰਾਈਵੇਟ ਜੌਬ ਕਰਦੀ ਆ, 7 ਤੋਂ 8,000 ਰੁਪਈਆ ਉਹਦਾ ਤਨਖਾਹ ਵਾ ਔਰ ਉਹਨੇ ਅੱਗੋਂ BA ਦੀ ਜਿਹੜੀ ਉਹ ਤਿਆਰੀ ਕਰ ਰਹੀ ਆ। ਦੂਜੀ ਬੇਟੀ ਜਿਹੜੀ ਬਿਮਾਰ ਆ ਬੜੇ ਲੰਮੇ ਸਮੇਂ ਤੋਂ ਹੀ। ਤੀਜੀ ਬੇਟੀ ਜਿਹੜੀ ਉਹ ਪਲੱਸ 2 ਦੇ ਵਿੱਚ, ਪਲੱਸ 1 ਦੇ ਵਿੱਚ ਆ, ਸਰਕਾਰੀ ਸਕੂਲ 'ਚ ਪੜ੍ਹਦੀ ਆ। ਔਰ ਪੈਲੀ ਦੇ ਨਾਲ ਨਾਲ ਦੋ ਡੰਗਰ ਵੀ ਰੱਖੇ ਆ, ਬਾਕੀਆਂ ਨੂੰ ਕੋਈ ਪੱਠੇ ਨਹੀਂ ਸੀ ਪੈਂਦੇ ਜਦੋਂ ਹੜ੍ਹ ਆਇਆ ਵਾ ਤੇ ਉਹ ਰਿਸ਼ਤੇਦਾਰਾਂ ਨੂੰ ਦੇ ਦਿੱਤੇ ਆ ਜੀ। ਹਾਂਜੀ। ਉਹਨਾਂ ਕੋਲ ਆ। ਔਰ ਪਿੰਡ ਵਾਲਿਆਂ ਨੇ ਦੱਸਿਆ, ਭਾਊ ਜੀ ਇੱਥੇ ਖੜ੍ਹੇ ਆ, ਵੀ ਵਾਕਿਆ ਹੀ ਕਿਸੇ ਵੇਲੇ ਮਨ ਦੇ ਵਿੱਚ ਬੜਾ ਦਰਦ ਆਉਂਦਾ ਵਾ ਵੀ ਬੇਟੀਆਂ ਜਦੋਂ ਪੱਠੇ ਲੈਣ ਜਾਂਦੀਆਂ ਸੀ, ਆਪ ਹੀ ਵੱਢਦੀਆਂ ਤੇ ਆਪ ਹੀ ਲੈ ਕੇ ਆਉਂਦੀਆਂ। ਤੇ ਮੈਂ ਵੈਸੇ ਘਰ ਆ ਕੇ ਪੁੱਛਿਆ ਵੀ ਤੁਹਾਡੇ ਘਰ ਦੇ ਵਿੱਚ ਸਾਰਾ ਕੁਝ ਹੈਗਾ ਵਾ, ਤੁਹਾਡੀ ਮਦਦ ਕੀ ਕੀਤੀ ਜਾ ਸਕਦੀ ਆ, ਵੀ ਗੁਜ਼ਾਰਾ ਕਿਵੇਂ ਚੱਲਦਾ ਵਾ? ਆਪ ਮੇਰੇ ਖਿਆਲ ਬੁਟੀਕ ਦਾ ਕੰਮ ਆ। ਤੇ ਮੈਂ ਬੇਟੀ ਨੂੰ ਪੁੱਛਿਆ ਵੀ ਕਿੰਨੇ ਪੈਸੇ? ਆਂਹਦੀ 2000 ਬਣ ਜਾਂਦਾ। ਇੰਨੇ ਕੁ ਪੈਸੇ ਦੇ ਨਾਲ ਗੁਜ਼ਰ ਬਸਰ ਤੇ ਨਹੀਂ ਘਰਾਂ ਦਾ ਹੋ ਸਕਦਾ।
ਔਰ ਮੇਰੇ ਨਾਲ ਮਨਿੰਦਰ ਆਇਆ ਔਰ ਇਹਨੇ ਆਪਣੇ ਡੈਡ ਦੇ ਨਾਲ ਗੱਲ ਕੀਤੀ ਹੈ ਬੰਬੇ, ਔਰ ਅਸੀਂ ਕੋਸ਼ਿਸ਼ ਕੀਤੀ ਹੈ ਵੀ 1 ਲੱਖ ਰੁਪਈਆ ਜਿਹੜਾ ਇਹਨੂੰ ਦੇ ਦਿੱਤਾ ਜਾਵੇ। ਕੱਲ੍ਹ ਨੂੰ ਬੇਟੀ 22 ਸਾਲਾਂ ਦੀ ਹੈ, ਉਹਦੀ ਸ਼ਾਦੀ ਹੋਣੀ ਹੈ ਔਰ ਉਹਦੀ ਜਿਹੜੀ FD ਕਰਾ ਲੈਣ। ਉਹਦੇ ਨਾਲ ਨਾਲ ਭੈਣ ਨੇ ਦੱਸਿਆ ਵੀ ਮੇਰਾ 20,000 ਰੁਪਈਆ ਬਿੱਲ ਹੈ ਔਰ ਬਿਜਲੀ ਮੇਰਾ ਮੀਟਰ ਸੜਿਆ ਹੋਇਆ, ਵੈਸੇ ਹੀ ਜਿਹੜੀ ਉਹ ਬਲ ਰਹੀ ਹੈ। ਔਰ ਮੈਂ ਇਹਨੂੰ ਕਹਿ ਦਿੱਤਾ ਵੀ ਬੱਤੀ ਦੇ ਬਗੈਰ ਤੇ ਗੁਜ਼ਾਰਾ ਨਹੀਂ, ਤੇਰਾ 20,000 ਰੁਪਈਆ ਜਿਹੜਾ ਬਿੱਲ ਵੀ ਅਸੀਂ ਦੇ ਦਾਂਗੇ। ਔਰ ਰੋਣੋਂ ਹਟਿਆ ਨਹੀਂ ਜਾਂਦਾ ਜਦੋਂ ਜਦੋਂ ਗੱਲਾਂ ਕਰੀ ਵੀ ਘਰ ਦੇ ਵਿੱਚ ਸਾਈਂ ਨਹੀਂ ਹੈਗਾ ਤੇ ਬੜੀ ਮੁਸ਼ਕਲ ਹੁੰਦੀ ਆ, ਬੰਦਿਆਂ ਦੇ ਬਿਨਾਂ ਵੀ ਘਰ ਨਹੀਂ ਚੱਲਦੇ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਹੁੰਦਾ ਔਰ ਘਰ ਦੇ ਵਿੱਚ ਮਤਲਬ ਇੱਕ ਬੰਦੇ ਦਾ ਇੱਕ ਆਸਰਾ ਹੀ ਬੜਾ ਹੁੰਦਾ ਵਾ। ਤੇ ਮੈਂ ਪੁੱਛਿਆ ਵੀ ਡੈਥ ਕਿਸ ਤਰ੍ਹਾਂ ਹੋਈ ਹੈ, ਤੇ ਉਹ ਦੱਸਦੇ ਵੀ ਇਸ ਤਰ੍ਹਾਂ ਸ਼ਰਾਬ ਉਹ ਜ਼ਿਆਦਾ ਪੀਂਦੇ ਸੀਗੇ ਤੇ ਸ਼ਰਾਬ ਪੀਣ ਕਰਕੇ। ਤੇ ਮੈਂ ਕਿਹਾ ਇਹ 'ਚ ਸੰਗਣ ਵਾਲੀ ਕੋਈ ਗੱਲ ਨਹੀਂ, ਪਰ ਮੈਂ ਫੇਰ ਲੋਕਾਂ ਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਜਿਹੜੇ ਵੀ ਬੰਦੇ ਇਸ ਤਰ੍ਹਾਂ ਕਰਦੇ ਆ, ਜਿਹੜਾ ਕੋਈ ਨਸ਼ਾ ਕਰਦਾ ਵਾ, ਜਿਹੜਾ ਸ਼ਰਾਬ ਪੀਂਦਾ, ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ ਵੀ ਇਹ ਪਿੱਛੇ ਧੀਆਂ ਵੇਖ ਕੇ, ਘਰ ਦੇ ਹਾਲਾਤ ਵੇਖ ਕੇ, ਪੰਜ ਦੀਆਂ ਪੰਜ ਹੀ ਤੁਹਾਡੇ ਘਰ 'ਚ ਔਰਤਾਂ ਰਹਿ ਗਈਆਂ ਤੇ ਕੀ ਲੈਣਾ ਇਹਨਾਂ ਨਸ਼ਿਆਂ ਦੇ ਉੱਤੋਂ, ਕੀ ਲੈਣਾ ਇਸ ਸ਼ਰਾਬ ਦੇ ਉੱਤੋਂ? ਮਤਲਬ ਪਹਿਲਾਂ ਆਪਦਾ ਪਰਿਵਾਰ ਵੇਖਿਆ ਜਾਵੇ, ਸਾਰਾ ਕੁਝ ਮਤਲਬ ਉਹਦਾ ਧਿਆਨ ਦਿੱਤਾ ਜਾਵੇ। ਮਤਲਬ ਇਹ ਨਸ਼ਿਆਂ ਨੇ ਘਰਾਂ ਦੇ ਘਰ ਖਰਾਬ ਕਰ ਦਿੱਤੇ। ਜ਼ਰੂਰੀ ਨਹੀਂ ਚਿੱਟਾ, ਹੋਰ ਵੀ ਨਸ਼ਾ ਤੇ ਕਿਸੇ ਚੀਜ਼ ਦਾ ਵੀ ਮਾੜਾ ਵਾ, ਪਰ ਸਾਡੇ ਕੋਲੋਂ ਜਿੰਨਾ ਕੁ ਐਫਰਟ ਹੋਇਆ, ਮੇਰੇ ਕੋਲ ਰਿਹਾ ਨਹੀਂ ਜਾਂਦਾ। ਅਸੀਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਚਲੋ ਕਿਸੇ ਦਾ ਸਾਥ ਬਣ ਜਾਇਆ ਜਾਵੇ, ਕਿਸੇ ਦਾ ਮਤਲਬ ਆਸਰਾ ਤਾਂ ਨਹੀਂ, ਆਸਰਾ ਤੇ ਭਗਵਾਨ ਦਾ ਹੀ ਚਾਹੀਦਾ ਵਾ, ਗੁਰੂ ਮਹਾਰਾਜ ਦਾ ਹੀ ਚਾਹੀਦਾ ਵਾ। ਇੱਕ ਦੂਜੇ ਦਾ ਸਾਥ ਦਿੱਤਾ ਜਾਵੇ। ਜਿੱਥੇ ਬੇਟੀਆਂ ਨੇ, ਜਿੱਥੇ ਕੋਈ ਗੁਜ਼ਾਰਾ ਬੜੀ ਮੁਸ਼ਕਲ ਚੱਲਦਾ ਵਾ, ਉੱਥੇ ਕੁਛ ਨਾ ਕੁਛ ਜਿਹੜੀ ਮਲ੍ਹਮ ਪੱਟੀ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਆ। ਔਰ ਮਨਿੰਦਰ ਨੇ ਜਦੋਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਉਹ ਖਾਸ ਕਰਕੇ ਸਾਡੇ ਵਿੱਚ ਉਹਨਾਂ ਦੀ ਇੱਛਾ ਹੀ ਇਹੋ ਰਹਿੰਦੀ ਆ ਵੀ ਜਿੱਥੇ ਕਿਤੇ ਬੇਟੀਆਂ ਦੀ ਸ਼ਾਦੀ, ਉੱਥੇ ਮੇਰੀ ਸੇਵਾ ਲਾਇਆ ਕਰੋ ਜਾਂ ਮੇਰੀ ਡਿਊਟੀ ਲਾਇਆ ਕਰੋ। ਇਹਨੇ ਫੋਨ ਦੇ ਉੱਤੇ ਗੱਲ ਕੀਤੀ ਮੇਰੇ ਕੋਲ, ਮਤਲਬ ਹੋਰ ਅਸੀਂ ਕਿਸੇ ਨੂੰ ਸੇਵਾ ਦੇਣੀ ਚਾਹੁੰਦੇ ਸੀ ਲੱਖ ਰੁਪਈਏ ਦੀ, ਪਰ ਇਹਨੇ ਜਦੋਂ ਆਪਣੇ ਪਿਤਾ ਜੀ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਇਹ ਸੇਵਾ ਵੀ ਅਸੀਂ ਨਿਭਾਉਣੀ ਚਾਹੁੰਦੇ ਹਾਂ ਔਰ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ ਵਾ। ਔਰ ਇਹਨਾਂ ਵੀ ਸਾਨੂੰ ਇਹ ਵਿਸ਼ਵਾਸ ਦਵਾਇਆ ਪਿੰਡ ਦੇ ਸਾਹਮਣੇ ਵੀ ਇਹਦੀ ਕੋਈ ਵਰਤੋਂ ਇੱਧਰ ਉੱਧਰ ਨਹੀਂ ਕੀਤੀ ਜਾਊਗੀ, ਇਹਦੀ FD ਜਿਹੜੀ ਉਹ ਕਰਾਈ ਜਾਊਗੀ। ਔਰ ਜਦੋਂ ਕਿਤੇ ਬੇਟੀ ਦੀ ਕੋਈ ਸ਼ਾਦੀ ਦੀ ਲੋੜ ਆ, ਮੈਂ ਤੈਨੂੰ ਅੱਗੋਂ ਵੀ ਕਹਿੰਦਾ, ਅੱਗੋਂ ਵੀ ਤੇਰੀਆਂ ਦੋ ਧੀਆਂ ਨੇ, ਜਦੋਂ ਕਿਤੇ ਆਵਾਜ਼ ਮਾਰੋਗੇ, ਫਿਰ ਕਿਤੇ ਰੱਬ ਨੇ ਔੜ ਬੌੜ ਬਣਾਇਆ ਤੇ ਆ ਜਾਵਾਂਗੇ। ਕੋਈ ਇਦਾਂ ਭੱਜਣ ਵਾਲੇ ਨਹੀਂ ਹੈਗੇ, ਸਾਡੇ ਕੋਲ ਲੀਡਰਾਂ ਵਾਲੇ ਕੰਮ ਨਹੀਂ ਹੈਗੇ। ਜੇ ਸਰਿਆ ਪੁੱਜਿਆ ਤੇ ਜ਼ਰੂਰ ਆਵਾਂਗੇ। ਅਸੀਂ ਝੂਠੇ ਲਾਰੇ ਵੀ ਲਾ ਕੇ ਨਹੀਂ ਜਾਂਦੇ ਵੀ ਯਾਰ ਸਾਡੇ ਸਿਰ ਦੇ ਉੱਤੇ ਹੀ ਬੈਠੇ ਰਹੋ। ਜਿੰਨੀ ਕੁ ਸੇਵਾ ਸਾਡੇ ਕੋਲ ਨਿਭਾਈ ਜਾਂਦੀ ਆ, ਮਹੀਨੇ ਡੇਢ ਮਹੀਨੇ ਤੋਂ ਲੱਗੇ ਆ, ਇਹ ਸੇਵਾ ਅੱਗੋਂ ਪਿੱਛੋਂ ਵੀ ਕਰਦੇ ਰਹੀਦਾ ਵਾ। ਸੋ ਇੰਨੀ ਕੁ ਸੇਵਾ ਮੇਰੀ ਭੈਣ ਤੂੰ ਸਾਡੇ ਵੱਲੋਂ ਕਬੂਲ ਕਰੀਂ, ਕਿਉਂਕਿ ਤੇਰੀਆਂ ਅੱਖਾਂ 'ਚ ਮੈਂ ਹੰਝੂ ਵੇਖੇ ਸੀ ਜਦੋਂ ਤੂੰ ਡਾਇਆ ਤੇ ਬੀ ਲੈਣ ਆਈ ਸੀਗੇ, ਤੇ ਮੈਨੂੰ ਆਪ ਹੀ ਮੇਰਾ ਦਿਲ ਕੀਤਾ ਵੀ ਤੈਨੂੰ ਪੁੱਛ ਲਿਆ ਜਾਵੇ ਤੇ ਤੇਰੇ ਘਰ ਜ਼ਰੂਰ ਜਾਇਆ ਜਾਵੇ। ਚਲੋ, ਤੂੰ ਇਹ ਭਰਾ ਸਮਝ ਕੇ ਤੇ ਸਾਨੂੰ ਭਾਵੇਂ ਆਸ਼ੀਰਵਾਦ ਹੀ ਦੇ ਦੇ, ਸਾਡੇ ਲਈ ਇਹੋ ਹੀ ਬੜਾ ਵਾ।
ਬੋਲੇ ਸੋ ਨਿਹਾਲ।